ਪੰਜਾਬੀ ਗਾਇਕ sippygill ਤੇ ਧੋਖਾਧੜੀ ਦੇ ਆਰੋਪ ਲੱਗੇ ਸੀ ਔਰ ਇਹ ਆਰੋਪ ਵੀ ਉਹਨਾਂ ਦੇ ਰਿਸ਼ਤੇਦਾਰ ਨੇ ਹੀ ਲਗਾਏ ਸੀ। ਰਿਸ਼ਤੇਦਾਰ ਦਾ ਕਹਿਣਾ ਸੀ ਕਿ sippygill ਤੋਂ ਉਹਨਾਂ ਨੇ ਪੈਸੇ ਲੈਣੇ ਨੇ ਔਰ sippygill ਪੈਸੇ ਨਹੀਂ ਦੇ ਰਿਹਾ, ਇਸ ਕਰਕੇ ਪੁਲਿਸ ਦਾ ਵੀ ਰੁਖ ਕੀਤਾ ਗਿਆ ਸੀ। ਹੁਣ ਇਸ ਮਾਮਲੇ ਦੇ ਉੱਤੇ sippygill ਦਾ ਵੀ ਪੱਖ ਸਾਹਮਣੇ ਆਇਆ ਹੈ। sippygill ਨੇ ਸਾਫ਼ ਕਹਿ ਦਿੱਤਾ ਹੈ ਕਿ ਪੈਸੇ ਮੈਂ ਦੇਣੇ ਨਹੀਂ, ਬਲਕਿ ਮੈਂ ਤਾਂ ਪੈਸੇ ਲੈਣੇ ਸੀ, ਉਹ ਵੀ ਉਸੇ ਸ਼ਖਸ ਤੋਂ ਲੈਣੇ ਹੈ ਜਿਹੜਾ ਸ਼ਖਸ ਹੁਣ ਆਰੋਪ ਲਗਾ ਰਿਹਾ ਹੈ ਕਿ ਮੈਂ ਧੋਖਾਧੜੀ ਕੀਤੀ ਹੈ। ਤਾਂ ਮਾਮਲਾ ਹੁਣ ਕਾਫੀ ਗੁੰਝਲਦਾਰ ਹੁੰਦਾ ਜਾ ਰਿਹਾ ਹੈ ਔਰ ਇਹ ਜਿਹੜਾ ਮਾਮਲਾ ਉਹ ਵੀ ਇੱਕ ਦੋ ਰਿਸ਼ਤੇਦਾਰਾਂ ਦੇ ਵਿੱਚ ਹੀ ਹੈ, ਯਾਨੀ ਕਿ ਦੋ ਪਾਰਟੀਆਂ ਕੋਲ ਨੇ, ਇੱਕ ਤਾਂ ਪੰਜਾਬੀ ਗਾਇਕ sippygill ਔਰ ਦੂਜੇ ਪਾਸੇ ਉਹਨਾਂ ਦਾ ਹੀ ਰਿਸ਼ਤੇਦਾਰ। ਇਹ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਹੈ ਮਾਸੀ ਦਾ ਮੁੰਡਾ ਦੱਸਿਆ ਜਾ ਰਿਹਾ ਹੈ, ਕਿਉਂਕਿ ਇੱਕ ਆਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ sippygill ਆਪਣੀ ਮਾਸੀ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ। ਉਸ ਦੇ ਵਿੱਚ ਵੀ ਕਹਿੰਦੇ ਸੀ ਕਿ ਤੂੰ ਆਪਣੇ ਮੁੰਡੇ ਨੂੰ ਸਮਝਾ, ਉਸ ਤੋਂ ਪੈਸੇ ਲੈਣੇ ਆ, ਉਹ ਪੈਸੇ ਵਾਪਸ ਦੇ ਦੇਵੇ, ਨਹੀਂ ਤਾਂ ਇਹ ਗੱਲ ਚੰਗੀ ਨਹੀਂ ਹੁੰਦੀ, ਰਿਸ਼ਤੇਦਾਰੀਆਂ ਦੇ ਵਿੱਚ ਇਸ ਤਰੀਕੇ ਦੀ ਫਿਰ ਕੜਵਾਹਟ ਪੈਦਾ ਹੋ ਜਾਂਦੀ ਹੈ। ਇਸ ਕਰਕੇ ਮੰਨਿਆ ਜਾ ਰਿਹਾ ਕਿ ਜਿਹੜਾ ਰਿਸ਼ਤੇਦਾਰ ਤੋਂ ਪੈਸੇ ਲੈਣ ਦੀ ਗੱਲ ਚੱਲ ਰਹੀ ਹੈ ਉਹ sippygill ਦੀ ਮਾਸੀ ਦਾ ਹੀ ਮੁੰਡਾ ਹੈ। ਇਸ ਤੇ ਹੁਣ ਮਾਮਲਾ ਕਿਸ ਤਰੀਕੇ ਦੇ ਨਾਲ ਭਖਦਾ ਜਾ ਰਿਹਾ ਹੈ, ਇੱਕ ਪਾਸੇ ਰਿਸ਼ਤੇਦਾਰ ਕਹਿੰਦਾ ਕਿ ਮੈਂ ਪੈਸੇ ਲੈਣੇ ਸੀ, ਦੂਸਰੇ sippygill ਕਹਿ ਰਹੇ ਨੇ ਮੈਂ ਲੈਣੇ ਆ। ਹੁਣ ਦੋਵਾਂ ਦੇ ਵਿੱਚ ਕੁਝ ਬਿਆਨ ਵੱਖੋ ਵੱਖਰੇ ਵੀ ਆ ਰਹੇ ਨੇ। ਜੋ sippygill ਦਾ ਰਿਸ਼ਤੇਦਾਰ ਹੈ ਉਹ ਇਹ ਗੱਲ ਕਹਿ ਰਿਹਾ ਕਿ ਅਸੀਂ ਇਕੱਠਿਆਂ ਨੇ ਮਿਲ ਕੇ ਇੱਕ ਬਿਜ਼ਨਸ ਸ਼ੁਰੂ ਕੀਤਾ ਸੀ ਪਰਾਲੀ ਦਾ, ਉਸ ਪਰਾਲੀ ਦੇ ਵਿੱਚ ਜਿੰਨੇ ਵੀ ਸੰਦ ਖਰੀਦੇ ਸੀ ਅਸੀਂ ਦੋਹਾਂ ਨੇ ਮਿਲ ਕੇ ਪੈਸੇ ਪਾਏ ਸੀ, ਫੇਰ ਖਰੀਦੇ। ਹੁਣ sippygill ਨੇ ਜਿੰਨੀ ਵੀ ਪਰਾਲੀ ਸੀ ਉਹ ਸਾਰੀ ਆਪ ਮੁਹਾਰੇ ਹੀ ਵੇਚ ਦਿੱਤੀ ਔਰ ਜਿੰਨੇ ਵੀ ਖੇਤੀਬਾੜੀ ਦੇ ਸੰਦ ਨੇ ਉਹਨਾਂ ਦੇ ਉੱਤੇ ਵੀ sippygill ਨੇ ਕਬਜ਼ਾ ਕਰ ਲਿਆ। ਇਸ ਤਰੀਕੇ ਦੇ ਨਾਲ 40-45 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਇਹ ਕਹਿਣਾ sippygill ਦੇ ਰਿਸ਼ਤੇਦਾਰ ਦਾ। ਉਧਰ ਦੂਸਰੇ ਪਾਸੇ ਜੇਕਰ ਆਪਾਂ sippygill ਦੀ ਗੱਲ ਕਰੀਏ ਤਾਂ sippygill ਦਾ ਕਹਿਣਾ ਹੈ ਕਿ ਮੈਂ ਪੈਸੇ ਲੈਣੇ ਨੇ ਆਪਣੇ ਹੀ ਰਿਸ਼ਤੇਦਾਰ ਕੋਲੋਂ। ਕਿਉਂ? ਕਿਉਂਕਿ ਮੈਂ ਜਿੰਨਾ ਵੀ ਇਨਵੈਸਟ ਕੀਤਾ ਸੀ ਮੈਂ ਪੈਸੇ ਇੱਕ ਨੰਬਰ ਦੇ ਬੈਂਕ ਟੂ ਬੈਂਕ ਟਰਾਂਸਫਰ ਕੀਤੇ ਨੇ ਆਪਣੇ ਰਿਸ਼ਤੇਦਾਰ ਦੇ ਅਕਾਊਂਟ ਵਿੱਚ। ਉਸ ਨੂੰ ਕਿਹਾ ਸੀ ਕਿ ਖੇਤੀਬਾੜੀ ਦੇ ਸੰਦ ਚਾਹੀਦੇ ਆ ਤੇ ਉਸ ਨੇ ਖੇਤੀਬਾੜੀ ਦੇ ਸੰਦ ਨਹੀਂ ਲੈ ਕੇ ਦਿੱਤੇ, ਜੇਕਰ ਕੋਈ ਖਰੀਦੇ ਵੀ ਨੇ ਤਾਂ ਉਹਨਾਂ ਦੀ ਡਾਕੂਮੈਂਟੇਸ਼ਨ ਸਹੀ ਨਹੀਂ ਹੈ। ਤੇ sippygill ਦਾ ਕਹਿਣਾ ਕਿ ਮੇਰੀ ਇੱਕ ਇੱਕ ਪਾਈ ਇੱਕ ਨੰਬਰ ਦੀ ਹੈ, ਮਿਹਨਤ ਦੀ ਕਮਾਈ ਹੈ, ਸਭ ਕੁਝ ਵਾਈਟ ਮਨੀ ਹੈ, ਮੈਂ ਇਹਨਾਂ ਸੰਦਾਂ ਨੂੰ 2 ਨੰਬਰ ਦੇ ਵਿੱਚ ਨਹੀਂ ਖਰੀਦ ਸਕਦਾ। ਹੁਣ ਇਹ ਕਲੇਸ਼ ਪਿਛਲੇ 1 ਸਾਲ ਤੋਂ ਚੱਲਦਾ ਆ ਰਿਹਾ ਸੀ, ਤਾਂ ਇਸ ਮਾਮਲੇ ਦੇ ਵਿੱਚ sippygill ਨੇ ਸ਼ਿਕਾਇਤ ਵੀ ਕੀਤੀ ਸੀ ਔਰ ਕਾਫੀ ਸਮਾਂ ਜਿਹੜਾ sippygill ਦਾ ਰਿਸ਼ਤੇਦਾਰ ਹੈ ਉਹ ਜੇਲ੍ਹ ਵੀ ਕੱਟ ਕੇ ਆਇਆ। ਉਧਰ ਦੂਜੇ ਪਾਸੇ sippygill ਦਾ ਜਿਹੜਾ ਰਿਸ਼ਤੇਦਾਰ ਹੈ ਉਹ ਕਹਿੰਦਾ ਹੈ ਕਿ ਮੈਂ ਵੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਪਰ ਮੇਰੇ ਬਿਆਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਮਾਮਲਾ ਕਾਫੀ ਜਦ ਗੁੰਝਲਦਾਰ ਹੋ ਗਿਆ ਤਾਂ ਉਸ ਤੋਂ ਬਾਅਦ ਪੰਜਾਬੀ ਗਾਇਕ sippygill ਨੇ ਇੱਕ ਆਡੀਓ ਵਾਇਰਲ ਕੀਤੀ ਹੈ। ਇਸ ਆਡੀਓ ਦੇ ਵਿੱਚ ਉਹ ਆਪਣੇ ਉਸੇ ਰਿਸ਼ਤੇਦਾਰ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ, ਉਸ ਤੋਂ ਪੈਸੇ ਦੀ ਡਿਮਾਂਡ ਕਰ ਰਹੇ ਨੇ ਔਰ ਵੀਡੀਓ ਨੂੰ ਦੇਖ ਕੇ ਜਿਹੜੀ ਆਡੀਓ ਹੈ ਉਸ ਨੂੰ ਸੁਣ ਕੇ ਤਾਂ ਇਹੀ ਲੱਗਦਾ ਹੈ ਕਿ ਜਿਹੜਾ ਰਿਸ਼ਤੇਦਾਰ ਹੈ ਉਸਨੇ ਪੈਸੇ ਦੇਣੇ ਨੇ sippygill ਨੂੰ। ਫੋਨ ਕਾਲ ਦੇ ਉੱਤੇ ਕੀ ਕੁਝ ਗੱਲਬਾਤ ਹੋ ਰਹੀ ਹੈ ਇਹਨੂੰ ਧਿਆਨ ਨਾਲ ਸੁਣੋ। ਉਸ ਤੋਂ ਬਾਅਦ ਪੁਲਿਸ ਦਾ ਕੀ ਕਹਿਣਾ ਸੀ ਔਰ ਰਿਸ਼ਤੇਦਾਰ ਦਾ ਕੀ ਕਹਿਣਾ ਉਹ ਬਾਅਦ ਵਿੱਚ ਸੁਣਾਵਾਂਗੇ।
ਗੱਲ ਸੁਣ ਪ੍ਰੈਟੀ, ਗੱਲ ਇਹ ਹੈ ਵੀ ਸਾਲ ਹੋ ਗਿਆ ਯਾਰ ਪੈਸੇ ਦਿੱਤਿਆਂ ਨੂੰ, ਮੈਂ ਹੁਣ ਦੇਖ, ਮੈਂ ਹੁਣ ਕਾਰਨ ਕੀ ਤੈਨੂੰ ਕਹਿਣਾ ਹਨਾ, ਜਦੋਂ ਵੀ ਕਹਿਣਾ ਨਾ ਤਾਂ ਯਾਰ ਜਾਂ ਤਾਂ ਤੂੰ ਉਸ ਬੰਦੇ ਦੇ ਮੱਥੇ ਲਾ, ਸਾਨੂੰ ਪਤਾ ਹੋਵੇ ਜੇ ਉਹ ਤੋਂ ਲੈਣੇ ਨੇ।
ਹਾਂ। ਉਹਦੇ ਬਾਈ ਐਂ ਕਰਨਾ ਆਪਾਂ ਕੀ ਕਰਾਂਗੇ।
ਗੱਲ ਸਮਝ ਨਾ, ਮੇਰੀ ਗੱਲ ਤਾਂ ਸੁਣ। ਉਹ ਇੱਕ ਸਾਲ ਹੋ ਗਿਆ ਹਨਾ, ਨਾ ਕਦੇ ਸਾਡੀ ਹੈਲੋ ਹੋਈ, ਨਾ ਮੇਰੀ ਨਾ ਬਾਪੂ ਦੀ ਕਦੇ, ਜਾਂ ਸਾਡੇ ਮੱਥੇ ਹੀ ਕਦੇ।
ਬਾਈ ਹੁਣ ਜਦੋਂ ਕਰਾਉਂਦੇ ਸੀ ਨਾ, ਤੁਹਾਨੂੰ ਮੈਂ ਦੱਸਦਾ ਇਹ ਗੱਲ।
ਜਦੋਂ ਜਦੋਂ ਮੈਂ ਤੈਨੂੰ ਦੱਸਦਾ ਕਾਰਨ ਕੀ, ਗੱਲ ਸੁਣ ਲੈ ਮੇਰਾ ਵੀਰ। ਹੁਣ ਜਦੋਂ ਉਹ ਤੋਂ ਪੈਸੇ ਸਾਲ ਹੁਣ ਕਿੰਨਾ ਕਿ ਮੇਰੇ ਹਿਸਾਬ ਨਾਲ ਹੋ ਗਿਆ ਹੋਣਾ ਸਾਲ ਤਾਂ ਉਹ ਹੁਣ ਇਦੋਂ ਵੱਧ ਹੋਰ ਉਹ ਕੀ ਜੇ ਬੰਦਾ ਕਹਿੰਦਾ ਬਾਈ ਮੈਂ ਦੇ ਦੂੰਗਾ ਤੇ ਕਦੋਂ ਦੇਊਗਾ ਉਹ ਇਦੋਂ ਵੱਧ ਦੱਸ।
ਮੈਂ ਬਾਈ ਉਹਨੇ ਤਾਂ ਹੀ ਆਪਾਂ ਨੂੰ ਦੱਸ ਤੇ ਗਿਆ ਸੀ ਨਾ ਚੱਕ।
ਮਾੜੀ ਮਾੜੀ ਦੇਖ, ਮਾੜੀ ਮਾੜੀ ਮੋਟੀ ਬੰਦਾ 2 4 5 ਲੱਖ ਹੋਵੇ, 10 ਲੱਖ ਹੋਵੇ ਤਾਂ ਵੀ ਕੋਈ ਨਹੀਂ। ਮੇਰੇ ਹਿਸਾਬ ਨਾਲ ਕਹਿੰਦਾ 1.25 ਕਰੋੜ ਰੁਪਈਆ ਫਸਾਈ ਫਿਰਦੇ ਆ ਉਹਦੇ ਕੋਲੇ ਯਾਰ, ਕੋਈ ਗੱਲ ਥੋੜਾ ਬਣਦੀ।
ਬਾਈ ਮੇਰੀ ਨਾ ਬਾਈ
ਜਿਵੇਂ ਹੁਣ ਅੱਜ ਚੈੱਕ ਫੇਰ ਤੂੰ ਚੈੱਕ ਦਿੱਤਾ, ਤੇਰਾ ਚੈੱਕ ਬਾਉਂਸ ਵੱਜ ਗਿਆ।
ਮੈਂ ਇੱਕ ਮਿੰਟ ਜੀ, ਇੱਕ ਮਿੰਟ, ਮੇਰੇ ਕੋਲ ਨਾ ਹੁਣ ਮੈਂ ਇੱਕ ਮਿੰਟ ਜੀ, ਜਿਹੜਾ ਚੈੱਕ ਮੇਰੇ ਕੋਲੇ ਨਾ ਉਹਨਾਂ ਨੇ, ਮੈਂ ਤੁਹਾਨੂੰ ਕਹਿ ਦਿੰਦਾ ਕਿ ਬਾਈ ਜੀ ਆਪਾਂ ਨੂੰ ਜਗਦੇਵ ਨੇ ਪੈਸੇ ਨਹੀਂ ਦਿੱਤੇ, ਆਪਾਂ ਨੂੰ ਤਾਂ 11 ਤਰੀਕ ਨੂੰ ਦਊਗਾ।
ਇਹ ਮੇਰੀ ਹੂੰ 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 ਪਤੰਦਰਾ ਜੇ ਤੇਰੇ ਖਾਤੇ 'ਚ ਤੂੰ ਹੁਣ ਤੂੰ ਕਹਿੰਦਾ ਕਿ ਬਾਈ ਤੇਰੇ ਖਾਤੇ 'ਚ ਪੈਸੇ ਤੂੰ ਕਹਿੰਦਾ ਆ ਗਏ ਆ,
ਮੈਂ ਬਾਈ ਜੀ, ਬਾਈ ਮੈਂ ਤੁਹਾਨੂੰ ਉਹੀ ਕਹਿੰਦਾ ਵੀ ਜਿਹੜਾ ਮੈਨੂੰ ਮੈਂ ਇੱਕ 20 ਲੱਖ ਰੁਪਇਆ ਦੇ ਖਾਤੇ ਚੈੱਕ ਲੱਗੇ, ਮੇਰੇ 20 ਲੱਖ ਆਇਆ ਨਹੀਂ, ਮੈਂ ਹੁਣੇ ਚੈੱਕ ਕਰਕੇ ਮੈਂ ਤੁਹਾਨੂੰ ਦੱਸਦਾ ਮੇਰੇ 1496 ਰੁਪਈਏ ਜੀ ਮੇਰੇ ਖਾਤੇ 'ਚ।
ਤੇਰੇ ਖਾਤੇ 'ਚ 1496 ਆ, ਤੇ ਚੈੱਕ ਕੰਜਰ ਦਾ ਤੂੰ ਚੈੱਕ ਤੋਂ ਫਿਰ ਤੂੰ ਮੈਨੂੰ ਤਿੰਨ ਕੱਟ ਕੇ ਕਿਉਂ ਫੜਾਤੇ?
ਮੇਰੇ ਬਾਈ ਓਹੋ ਬਾਈ ਜੀ, ਤੁਸੀਂ ਫਿਰ ਮੇਰੀ ਗੱਲ ਸਮਝੋ, ਉਹਦੇ 'ਚ ਮੈਂ ਕਿਹਾ 20 ਲੱਖ ਰੁਪਇਆ ਮੇਰੇ ਖਾਤੇ ਚੈੱਕ ਲੱਗਾ, ਤੁਹਾਨੂੰ ਮੈਂ ਬੈਂਕ ਲੈ ਕੇ ਜਾਊਂਗਾ, ਨਾਲ ਮੇਰੇ ਅਕਾਊਂਟ 'ਚ 20 ਲੱਖ ਰੁਪਇਆ ਚੈੱਕ ਲੱਗਿਆ,
ਨਹੀਂ ਨਹੀਂ, ਤੂੰ ਗੱਲ ਨਹੀਂ ਸਮਝਿਆ। ਹੁਣ ਤੂੰ ਅੱਛਾ 20 ਲੱਖ ਤੇਰੇ ਖਾਤੇ 'ਚ ਉਹਨਾਂ ਨੇ ਲਾਇਆ ਹੋਇਆ।
ਮੇਰੇ ਖਾਤੇ ਚੈੱਕ ਲੱਗਿਆ ਹੋਇਆ ਜੀ, ਉਹ 20 ਲੱਖ ਰੁਪਇਆ ਮੇਰੇ ਖਾਤੇ ਆਉਣਾ ਸੀ ਉਹ ਮੁੰਡੇ ਤੇ।
ਨਹੀਂ ਨਹੀਂ,
ਮੈਂ ਇੱਕ ਮਿੰਟ, ਮੈਂ ਮੈਨੇਜਰ ਨੂੰ।
20 ਤੇਰੇ, ਸੁਣ ਸੁਣ, ਮੈਂ ਨਾ ਕਨਫਿਊਜ਼ਨ ਆ। ਤੂੰ ਕਹਿੰਦਾ ਵੀ 20 ਤੇਰੇ ਕੱਲ ਆਉਣਾ ਸੀਗਾ, 20 ਅੱਜ ਆਉਣਾ ਸੀ ਤੇਰੇ ਖਾਤੇ 'ਚ ਤੇ 20 ਕੱਲ ਨੂੰ ਆਉਣਾ ਸੀ, ਮਤਲਬ
ਹਾਂਜੀ
ਤੂੰ ਇਹ ਕਹਿਣਾ ਚਾਹੁੰਦਾ ਵੀ ਮਤਲਬ ਅੱਜ ਕਿੰਨੀ ਤਰੀਕ ਹੈ?
ਹਾਂਜੀ,
ਸੌਰੀ, 7।
ਅੱਜ 7।
ਵੀ 6 ਨੂੰ 20 ਤੇਰੇ ਖਾਤੇ 'ਚ ਆ ਜਾਣਾ ਸੀ 20 ਲੱਖ, 7 ਨੂੰ ਵੀ 20 ਲੱਖ ਹੋਰ ਆ ਜਾਣਾ ਸੀਗਾ ਤੇ 8 ਨੂੰ ਫਿਰ 20 ਲੱਖ, ਟੋਟਲ 60 ਆ ਜਾਣਾ ਸੀ ਤੇਰੇ ਕੋਲੇ। ਤਾਂ ਤੂੰ ਕਹਿੰਦਾ ਵੀ ਤੂੰ ਵੀ ਆਪਾਂ ਆਰਟੀਜੀਐਸ ਕਰ ਲੈਂਦੇ
ਮੈਂ ਇਹਦੀ ਮੈਂ ਤੁਹਾਨੂੰ ਦੱਸਦਾ, ਮੈਨੂੰ ਅਸੀਂ ਮੇਰੇ ਮੈਂ ਤੁਹਾਨੂੰ ਚੈੱਕ ਦਿੱਤਾ, ਇੱਧਰੋਂ ਮੇਰੇ ਖਾਤੇ ਨਹੀਂ, ਉੱਧਰੋਂ ਆਪਣੇ ਨਿਕਲ ਜਾਣਗੇ, 20 ਲੱਖ ਨਿਕਲ ਗਿਆ।
ਜੇ। ਹੂੰ ਹੂੰ
ਦੂਸਰੇ ਗੱਲ ਨੂੰ ਆਉਣਗੇ, ਮੈਂ ਕਿਹਾ ਮੈਂ ਆਰਟੀਐਸ ਕਰਾ ਲੂੰਗਾ।
ਹੂੰ।
ਤਾਂ ਜਸਜੀਤ ਉਸ ਵਿਅਕਤੀ ਦਾ ਨਾਮ ਹੈ ਜਿਸ ਨੇ sippygill ਦੇ ਉੱਤੇ ਆਰੋਪ ਲਗਾਏ ਨੇ। ਉਹਦੀ ਹੁਣ ਤੁਹਾਨੂੰ ਅਸੀਂ ਗੱਲਬਾਤ ਸੁਣਾਵਾਂਗੇ, ਲੇਕਿਨ ਜਿਹੜੀ ਹੁਣ ਤੁਸੀਂ ਸੁਣੀ ਹੈ sippygill ਔਰ ਜਸਜੀਤ ਦੀ ਗੱਲਬਾਤ, ਇਹਦੇ ਵਿੱਚ ਤਾਂ ਇੰਜ ਲੱਗਦਾ ਹੈ ਕਿ ਜਿਹੜਾ ਜਸਜੀਤ ਹੈ ਉਹ ਮੰਨ ਰਿਹਾ ਹੈ ਕਿ ਮੈਂ ਪੈਸੇ ਦੇਣੇ ਨੇ ਤੇ ਜਦੋਂ ਮੈਨੂੰ ਪਿੱਛੋਂ ਪੈਸੇ ਆ ਜਾਣਗੇ, ਅੱਗੇ ਜਿਸ ਵਿਅਕਤੀ ਨੂੰ ਪੈਸੇ ਦਿੱਤੇ ਆ ਤੇ ਮੈਂ sippygill ਯਾਨੀ ਕਿ sippygill ਦੇ ਜਿਹੜੇ ਪੈਸੇ ਦੇਣੇ ਆ ਉਹ ਵਾਪਸ ਕਰ ਦਊਂਗਾ। ਹੁਣ ਤੱਕ ਦੀ ਕਨਵਰਸੇਸ਼ਨ 'ਚ ਇਹੀ ਗੱਲ ਸਾਹਮਣੇ ਆਈ ਹੈ। ਪਰ ਦੂਸਰੇ ਪਾਸੇ ਹੁਣ ਜਸਜੀਤ ਨੇ ਮਾਮਲਾ ਪੂਰਾ 360 ਐਂਗਲ ਤੇ ਘੁਮਾ ਦਿੱਤਾ ਹੈ। ਜਸਜੀਤ ਹੁਣ ਮੀਡੀਆ ਦੇ ਸਾਹਮਣੇ ਆਇਆ ਹੈ, ਇੱਕ ਵੀਡੀਓ ਉਸ ਦੀ ਜਾਰੀ ਕੀਤੀ ਹੈ। ਉਹ ਕਹਿ ਰਿਹਾ ਹੈ ਕਿ ਪੈਸੇ ਮੈਂ ਦੇਣੇ ਨਹੀਂ, ਬਲਕਿ sippygill ਤੋਂ ਮੈਂ ਪੈਸੇ ਲੈਣੇ ਆ, ਕਿਉਂਕਿ ਮੈਂ ਔਰ ਸਿੱਪੀ ਨੇ ਮਿਲ ਕੇ ਅਸੀਂ ਇੱਕ ਬਿਜ਼ਨਸ ਸ਼ੁਰੂ ਕੀਤਾ ਸੀ ਔਰ sippygill ਨੇ ਉਸ ਪੂਰੇ ਬਿਜ਼ਨਸ ਦੇ ਉੱਤੇ ਕਬਜ਼ਾ ਕਰ ਲਿੱਤਾ ਹੈ ਔਰ ਜਿਹੜੇ ਪੈਸੇ ਮੇਰੇ ਬਣਦੇ ਦੇਣੇ ਸੀ, ਯਾਨੀ ਕਿ ਜੋ ਮਾਲ ਵੇਚਿਆ, ਜੋ ਪਰਾਲੀ ਵੇਚੀ ਹੈ, ਉਸ ਦਾ ਭੁਗਤਾਨ ਮੈਨੂੰ ਨਹੀਂ ਕੀਤਾ ਗਿਆ। ਕੀ ਕਹਿ ਰਿਹਾ ਉਹਦਾ ਰਿਸ਼ਤੇਦਾਰ, ਆ ਸੁਣੋ ਜ਼ਰਾ।
ਇੱਕ ਝੂਠਾ ਪਰਚਾ sippygill ਨੇ ਤੇ ਉਹਦੇ ਪਿਤਾ ਜੋਗਿੰਦਰ ਸਿੰਘ ਵੱਲੋਂ ਕਰਾਇਆ ਗਿਆ ਸੀ। 13 ਫਰਵਰੀ ਨੂੰ ਪਰਚਾ ਕੀਤਾ ਸੀਗਾ ਤੇ 15 ਫਰਵਰੀ ਨੂੰ ਸਾਨੂੰ ਅਰੈਸਟ ਕਰਾਇਆ ਗਿਆ ਜੀ ਉਸ ਦੇ ਸੰਬੰਧ ਦੇ ਵਿੱਚ।
sippygill ਕੀ ਲੱਗਦੇ ਨੇ ਤੁਹਾਡੇ?
ਮੇਰੇ ਜੀ ਦੂਰ ਦੇ ਰਿਸ਼ਤੇਦਾਰ ਆ ਜੀ, ਰੋਲੀ ਪਿੰਡ ਤੋਂ ਜੀ।
ਪਰਚਾ ਕਾਹਦਾ ਹੋਇਆ ਸੀ?
ਪਰਚਾ ਮੇਰੇ ਤੇ ਧੋਖਾਧੜੀ ਦਾ ਕਰਾਇਆ ਜੀ ਉਹਨਾਂ ਨੇ, 1,03,73,000 ਦੀ ਵੀ ਸਾਡੇ ਨਾਲ ਠੱਗੀ ਮਾਰੀ ਹੈ ਬੰਦੇ ਨੇ।
ਕਾਹਦੀ ਠੱਗੀ ਕਾਹਦੀ ਸੀ?
ਵੀ ਪੈਸਿਆਂ ਦੇ ਵਿੱਚ ਜੀ, ਕਹਿੰਦੇ ਸਾਨੂੰ ਬੇਲਰ, ਟਰੈਕਟਰ, ਟਰਾਲੇ ਦਵਾਉਣ ਦੇ ਵਿੱਚ ਜੀ।
ਮਾਮਲਾ ਹੈ ਕੀ ਦਰਅਸਲ?
ਮਾਮਲਾ ਇਹ ਸੀ, ਸਾਡਾ ਤਾਂ ਜੀ ਪਰਾਲੀ ਦਾ ਬਿਜ਼ਨਸ ਸੀ ਸਾਂਝਾ। ਮੇਰੇ ਤਾਂ 24-25 ਲੱਖ ਰੁਪਇਆ ਮੇਰੇ ਅਕਾਊਂਟ 'ਚ ਆਇਆ ਜੀ। ਉਹ ਵੀ ਮੈਨੂੰ ਇਹਨੇ ਚੀਜ਼ਾਂ ਵਾਸਤੇ ਪਾਇਆ, ਇਹਨੇ ਟਰਾਲਿਆਂ ਵਾਸਤੇ ਪਾਇਆ ਸੀ, ਮੈਨੂੰ ਟਰਾਲੇ ਖਰੀਦ ਕੇ ਦਿੱਤੇ ਆ ਜੀ। ਇਹਨੇ ਮਸ਼ੀਨ ਵਾਸਤੇ ਪਾਇਆ ਸੀ, ਇਹਨੂੰ ਮੈਂ 12 ਲੱਖ ਦੀ ਮਸ਼ੀਨ ਲੈ ਕੇ ਦਿੱਤੀ ਹੈ ਜੀ। ਟਰੈਕਟਰ ਵਾਸਤੇ ਪਾਇਆ ਸੀਗਾ, ਇਹਨੂੰ ਉਹ ਲੈ ਕੇ ਦਿੱਤੀ ਹੈ ਜੀ। ਹੋਰ ਤਾਂ ਕੌਣ ਬੰਦਾ ਐਡਾ ਬੇਵਕੂਫ ਆ ਜੀ, ਇੰਨਾ ਕਰੋੜ ਰੁਪਇਆ ਚੱਕ ਕੇ ਦੇ ਦੂਗੇ ਜੀ।
ਸਾਂਝਾ ਕੰਮ ਕਾਹਦਾ ਕੀਤਾ ਸੀ?
ਪਰਾਲੀ ਦਾ, ਪਰਾਲੀ ਦਾ ਜੀ।
ਪਰਾਲੀ ਦਾ ਕੀਤਾ ਸੀ।
ਪਰਾਲੀ ਦਾ ਜੀ।
ਔਰ ਉਹਦੇ ਵਿੱਚ ਹੈ ਕੀ ਹੈ? ਮੰਨ ਲਓ ਉਹਨਾਂ ਨੇ ਪਰਚਾ ਤੁਹਾਡੇ ਤੇ ਦਰਜ ਕਰਾਤਾ ਹੈਗਾ।
ਹਾਂਜੀ।
ਹੁਣ ਉਹ ਪੈਸਿਆਂ ਦਾ ਲੈਣ ਦੇਣ ਦਾ ਕੀ
ਨਹੀਂ, ਉਸ ਦੇ ਵਿੱਚ ਬਾਈ ਜੀ ਇਹ ਆ, ਅਸੀਂ ਉਸ ਤੇ ਉਹਨਾਂ ਤੇ ਪਹਿਲਾਂ ਕਰਵਾਈ ਹੈ ਜੀ। ਸਾਡੀ ਦਰਖਾਸਤ ਉਹਨਾਂ ਤੇ ਆ ਦੇਖੋ ਪਹਿਲਾਂ ਦਿੱਤੀ ਹੋਈ ਆ, ਅਸੀਂ 28 ਦਸੰਬਰ ਨੂੰ ਦਿੱਤੀ ਸੀ।
ਤੁਸੀਂ ਕਾਹਦੀ ਦਿੱਤੀ?
ਅਸੀਂ ਦਿੱਤੀ ਸੀ ਬਾਈ ਜੀ, ਸਾਡੇ ਉਹਨੇ ਸਾਰੇ ਸੰਦਾਂ ਤੇ ਕਬਜ਼ਾ ਕਰ ਲਿਆ ਜਿਹੜੇ ਜਿਨ੍ਹਾਂ ਦਾ ਮੈਂ ਮਾਲਕ ਸੀ ਉੱਥੇ, ਕਿਉਂਕਿ 50% ਦੇ ਵਿੱਚ ਨਾ ਅੱਧੇ ਸੰਦ ਉਹਦੇ ਸੀ, ਅੱਧੇ ਮੇਰੇ ਸੀ। ਉਹਨੇ ਮੇਰੇ ਸੰਦ ਤੇ ਵੀ ਕਬਜ਼ਾ ਕਰ ਲਿਆ। ਜਿੰਨੇ ਪਰਾਲੀ ਸੀ ਸਾਡੀ ਉੱਥੇ ਸਟੋਰ ਕੀਤੀ ਹੋਈ, ਉਹ ਸਾਰੀ ਪਰਾਲੀ ਉਸ ਬੰਦੇ ਨੇ ਆਪਦੇ ਕਬਜ਼ੇ 'ਚ ਕਰ ਲਈ ਤੇ ਵੇਚਣੀ ਸਟਾਰਟ ਕਰ ਦਿੱਤੀ।
ਤਾਂ ਇਹ ਮਾਮਲਾ ਕਾਫੀ ਪੇਚੀਦਾ ਹੁੰਦਾ ਜਾ ਰਿਹਾ ਹੈ। ਜਦੋਂ ਅਸੀਂ sippygill ਦੀ ਗੱਲਬਾਤ ਸੁਣਦੇ ਹਾਂ ਤਾਂ ਇੰਜ ਲੱਗਦਾ ਕਿ ਸਿੱਪੀ ਸਹੀ ਬੋਲ ਰਿਹਾ ਹੈ, ਉਦੋਂ ਜਸਜੀਤ ਦੀ ਅਸੀਂ ਗੱਲਬਾਤ ਸੁਣੀ ਹੈ ਤਾਂ ਇੰਜ ਲੱਗ ਰਿਹਾ ਕਿ ਜਸਜੀਤ ਸਹੀ ਬੋਲ ਰਿਹਾ ਹੈ। ਖੈਰ, ਪੁਲਿਸ ਕੋਲ ਮਾਮਲਾ ਇੱਕ ਵਾਰ ਫਿਰ ਤੋਂ ਪਹੁੰਚ ਗਿਆ, ਕਿਉਂਕਿ ਪਹਿਲਾਂ ਵੀ ਮਾਮਲਾ ਤਾਂ ਪੁਲਿਸ ਕੋਲ ਸੀ। ਇਸੇ ਕਰਕੇ ਜਿੰਨੀ ਕੁ ਜਾਂਚ ਪੜਤਾਲ ਹੋਈ, sippygill ਦੀ ਸ਼ਿਕਾਇਤ ਦੇ ਉੱਤੇ ਜਿਹੜਾ ਉਹਦਾ ਰਿਸ਼ਤੇਦਾਰ ਜਸਜੀਤ ਹੈ ਉਹ ਕੁਝ ਸਮਾਂ ਜੇਲ੍ਹ ਦੇ ਅੰਦਰ ਵੀ ਰਿਹਾ। ਜੇਲ੍ਹ ਤੋਂ ਬਾਹਰ ਆ ਕੇ ਦੁਬਾਰਾ ਪੁਲਿਸ ਦੇ ਉੱਤੇ ਆਰੋਪ ਲਗਾ ਰਿਹਾ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਉਸ ਤਰੀਕੇ ਦੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਪੁਲਿਸ ਦਾ ਵੀ ਇਸ ਮਾਮਲੇ ਤੇ ਸਾਫ਼ ਕਹਿਣਾ ਹੈ ਕਿ ਜਸਜੀਤ ਨੂੰ ਚਾਹੀਦਾ ਕਿ ਉਹ ਸਿੱਧਾ ਥਾਣੇ ਆਵੇ, ਜੇਕਰ ਉਹਨੂੰ ਕੋਈ ਦਿੱਕਤ ਹੈ ਸਾਨੂੰ ਦੱਸੇ, ਰਿਪੋਰਟ ਲਿਖਾਵੇ, ਉਸ ਦੀ ਜਾਂਚ ਕੀਤੀ ਜਾਵੇਗੀ। ਬਲਕਿ ਜੋ ਜਸਜੀਤ ਹੈ ਉਹ ਥਾਣੇ ਆਉਣ ਦੀ ਥਾਂ ਦੇ ਉੱਤੇ ਵੀਡੀਓ ਬਣਾ ਬਣਾ ਕੇ ਪੱਤਰਕਾਰਾਂ ਦੇ ਕੋਲ ਜਾ ਕੇ ਸਿਰਫ ਮਾਮਲਾ ਉਛਾਲ ਰਿਹਾ ਹੈ, ਨਾ ਕਿ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।
ਹਾਂਜੀ ਸਰ।
ਇੱਕ ਜਸਜੀਤ ਨੇ ਤੁਹਾਡੇ ਕੋਲੇ ਨਾ ਦਰਖਾਸਤ ਦਿੱਤੀ ਸੀ, ਪਹਿਲਾਂ ਵੀ ਦਿੱਤੀ ਸੀ, ਉਦੋਂ ਬਾਅਦ ਵੀ ਦਿੱਤੀ ਸੀ sippygill ਦੇ ਖਿਲਾਫ।
ਅੱਛਾ ਜੀ।
ਉਹ ਕੀ ਕਾਰਵਾਈ ਕਰਦੇ ਪਏ ਹੋ ਜੀ ਉਹ 'ਚ?
ਕਾਰਵਾਈ ਬੁਲਾਉਣੇ ਆ ਉਹਨਾਂ ਨੂੰ ਜੀ। ਵੈਸੇ ਤਾਂ ਇਹਨਾਂ ਦਾ ਹੈਗਾ ਕੋਈ ਪੈਸਿਆਂ ਦਾ ਲੈਣ ਦੇਣ, ਉਹਨਾਂ ਨੇ ਇਹਨਾਂ ਤੇ ਪਰਚਾ ਕਰਾਤਾ ਸੀਗਾ।
ਠੀਕ ਹੈ ਜੀ।
ਉੱਥੇ ਮਹਿਣੇ ਥਾਣੇ। ਤੇ ਇਹਨਾਂ ਨੇ ਮੇਰਾ ਖਿਆਲ ਇਹ ਦੱਸਦੇ ਸੀ ਵੀ ਮਲੋਟ ਅਸੀਂ ਕੀਤਾ ਇਹਨਾਂ ਤੇ ਦਾਅਵਾ।
ਨਹੀਂ, ਮਲੋਟ ਕੋਈ ਕੇਸ ਨਹੀਂ ਕੀਤਾ। ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਮਲੋਟ ਕੋਈ ਕੇਸ ਨਹੀਂ ਕੀਤਾ। ਉਹ ਇਹਦਾ ਜਿਹੜਾ sippygill ਸੀਗਾ, ਇਹਦਾ ਕੋਈ ਦੋਸਤ ਸੀਗਾ ਜੁਗਨੂ, ਉਹਦੇ ਵੱਲੋਂ ਦਰਖਾਸਤ ਕੋਈ ਦਿੱਤੀ ਗਈ ਸੀਗੀ ਮਲੋਟ।
ਨਹੀਂ, ਮੈਂ ਤਾਂ ਇਹਨਾਂ ਨੇ ਗੱਲ ਹੀ ਕੀਤੀ, ਮੇਰੇ ਕੋਲੇ ਆਏ ਕੋਈ ਨਹੀਂ ਗੇ। ਇਹ ਹੁਣ ਚੌਥੇ ਪੰਜਵੇਂ ਥਾਂ ਤੇ ਇਹ ਨਿਊਜ਼ ਚੈਨਲ ਕੋਲੇ ਚੱਲ ਗਿਆ, ਪਰ ਮੇਰੇ ਕੋਲੇ ਨਹੀਂ ਕੋਈ ਆ ਰਿਹਾ ਜੀ, ਹਨਾ।
ਨਹੀਂ, ਉਹ ਕਹਿੰਦੇ ਵੀ ਪਹਿਲਾਂ
ਬੜਾ ਦੋਸਤਾਂ ਨੇ ਮੈਨੂੰ ਫੋਨ ਕੀਤੇ ਆ ਨਿਊਜ਼ ਚੈਨਲ ਵਾਲਿਆਂ ਨੇ, ਕੱਲ ਵੀ, ਪਰਸੋਂ ਵੀ, ਅੱਜ ਤੁਸੀਂ ਕੀਤਾ।
ਹੂੰ ਹੂੰ
ਇਸ ਗੱਲ ਦਾ ਨਹੀਂ ਮੈਨੂੰ ਪਤਾ ਗਾ।
ਇਹ ਨਾ ਪਹਿਲਾਂ ਦਰਖਾਸਤ ਤੁਹਾਡੇ ਕੋਲੇ, ਪਹਿਲਾਂ ਦਰਖਾਸਤ ਦਿੱਤੀ ਸੀਗੀ ਤੁਹਾਡੇ ਕੋਲੇ, ਉੱਤੇ ਨਾ ਨੰਬਰ ਵੀ ਲੱਗਿਆ ਹੋਇਆ, LPC number ਲੱਗਿਆ ਹੋਇਆ।
ਪਰ ਮੈਂ ਇਹਨਾਂ ਨੂੰ ਆਖਿਆ ਸੀ ਵੀ ਮੇਰੇ ਕੋਲ
ਉਹ ਕਹਿੰਦੇ ਵੀ ਪਹਿਲਾਂ ਅਸੀਂ ਜਦੋਂ ਪਰਚਾ ਦਰਜ ਹੋਇਆ ਨਾ ਮੋਗੇ ਇਹਨਾਂ ਤੇ, ਉਦੋਂ ਪਹਿਲਾਂ 2 ਮਹੀਨੇ ਦਰਖਾਸਤ ਦਿੱਤੀ ਸੀ, ਸਾਡੀ ਦਰਖਾਸਤ ਤੇ ਕਾਰਵਾਈ ਨਹੀਂ ਕੀਤੀ ਬਰੀ ਵਾਲੇ, ਤੇ ਉਧਰ ਉਹਨਾਂ ਨੇ ਸਾਡੇ ਤੇ ਪਰਚਾ ਦਰਜ ਕਰਾਤਾ।
ਹਾਂ, ਹੋ ਗਿਆ ਪੇਸ਼ ਕਦੋਂ ਲੈ ਗਏ ਉਹਨੂੰ ਉੱਥੇ? ਨਹੀਂ, ਪਟਿਆਲਾ ਕੋਰਟ 'ਚ ਤਾਂ ਲੈ ਗਏ ਉਹਨੂੰ।
ਗੱਲ ਤਾਂ ਬਾਈ ਜਿੱਥੇ ਦੀ ਗੱਲ ਹੋਵੇ ਨਾ, ਵਕੂਆ ਜਿੱਥੋਂ ਦਾ ਹੋਵੇ ਗੱਲਬਾਤ ਦਾ, ਜਿੱਥੇ ਅਫਸਰਾਂ ਦੀ ਇਨਕੁਆਰੀ ਤੋਂ ਬਾਅਦ ਹੋਇਆ ਨਾ ਪਰਚਾ, 420 ਦਾ ਪਰਚਾ ਆਇਆ ਉਹ,
ਉਹ ਕਰਦੇ ਉਹਦਾ ਨਾਮ ਲਿਖ ਰਿਹਾ ਉਹਦਾ ਤੁਸੀਂ,
ਹੂੰ
ਹਨਾ।
ਅਨਮੋਲ
ਹੂੰ
ਤੁਰੇ ਜਾਂਦੇ ਦਰਖਾਸਤ ਤੇ ਨਹੀਂ ਹੁੰਦਾ ਪਰਚਾ ਉਹ, ਕਿਉਂਕਿ ਅਫਸਰਾਂ ਨੇ ਕੋਈ ਬਿਆਨ ਲਏ ਹੋਣੇ ਇਹਨਾਂ ਦੇ ਵੀ ਉਹਨਾਂ ਦੇ ਵੀ, ਦੋਵਾਂ
ਬਿਸ਼ਨੋਈ ਕੋਰਟ 'ਚ ਪੇਸ਼।
ਹੂੰ
ਤਰ੍ਹਾਂ ਦੇ,
ਅਨਮੋਲ ਬਿਸ਼ਨੋਈ
ਹੂੰ ਹੂੰ
ਫਿਰ ਕਿਤੇ ਪਰਚਾ ਹੋਇਆ ਨਾ ਉਹ।
ਕੋਰਟ 'ਚ ਪੇਸ਼।
ਹੂੰ।
ਉਹ ਮੈਂ FIR ਮੰਗਾਉਣਾ।
ਨਹੀਂ, ਉਹ ਗੱਲ ਇਹ ਹੈ ਨਾ ਜੀ, ਉਹ ਤਾਂ ਪਰਚਾ ਹੋ ਗਿਆ ਇਹਨਾਂ ਤੇ, ਪਰ ਜਿਹੜੀ ਇਹਨਾਂ ਦੇ ਵੱਲੋਂ
ਹਾਂਜੀ,
ਲਿਖ ਲਿਆ, ਮੈਂ ਤੁਹਾਨੂੰ ਦੱਸ ਦਿੰਦਾ
ਦਰਖਾਸਤ ਦਿੱਤੀ ਸੀ 2 ਮਹੀਨੇ ਪਹਿਲਾਂ, ਉਹ ਕਹਿੰਦੇ ਵੀ ਸਾਡੀ ਦਰਖਾਸਤ ਤੇ ਕਿਉਂ ਨਹੀਂ ਕਾਰਵਾਈ ਹੋਈ?
ਤੁਹਾਨੂੰ ਦੱਸਿਆ ਨਾ ਕਿ ਜਦੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੋਵੇ ਫਿਰ ਉਹ ਤੇ ਪੁਲਿਸ ਕੋ ਕਰਦੀ ਵੀ ਨੀ ਗੀ, ਤਾਂ ਨਹੀਂ ਕੀਤੀ ਨੀ।
ਹੂੰ
24 ਦੀ ਗੱਲ ਆ ਉਹ, ਹੁਣ ਦੀ ਨਹੀਂ ਗੱਲ।
ਹੂੰ ਹੂੰ 24 ਦੀ ਹੈ।
ਹਾਂਜੀ ਹਾਂਜੀ।
ਹੁਣ ਇਸ ਤੇ ਕੀ ਕਾਰਵਾਈ ਕਰੋਗੇ ਜਿਹੜੀ ਦਰਖਾਸਤ ਹੁਣ ਦੁਬਾਰਾ ਦਿੱਤੀ ਹੈ ਤੁਹਾਨੂੰ?
ਹੁਣ ਬੁਲਾਉਣੇ ਆ, ਦਿੱਤੀ ਆਈ ਆ ਜੀ।
ਹੂੰ।
ਉਹਨਾਂ ਨੂੰ ਬੁਲਾਉਣੇ ਆ,
ਤੇ
ਐ ਨਾ ਕੋਰਟ 'ਚ ਪੇਸ਼ੀ ਜੇ ਲਿਖੇਗਾ ਅੱਜ, ਬਾਈ ਚਾਂਸ ਖਬਰ ਚੱਲਣ ਤੱਕ 2 ਵਜੇ ਤਾਂ ਵੀ ਚੱਲ ਰਹੀ ਹੋ, ਜੇ ਹੋਣੀ ਆ ਤਾਂ ਵੀ ਉਹ ਚੱਲੂਗੀ,
ਉਹਨਾਂ ਦੇ ਬਿਆਨ ਲਿਖਦੇ, ਇਹਨਾਂ ਦੇ ਵੀ ਲਿਖਦੇ ਆ, ਜੋ ਕੋਈ ਸਿੱਟਾ ਨਿਕਲੂ ਉਹ ਕਰ ਦਿਆਂਗੇ। ਹੁਣ ਪੱਤਰਕਾਰਾਂ ਕੋਲੇ ਤਾਂ ਜਾਈ ਜਾਂਦਾ, ਪਰ ਮੇਰੇ ਕੋਲੇ ਵੀ ਅਜੇ ਤੱਕ ਕੀ ਫਰਕ ਪੈ ਜਾਊਗਾ ਜੇ
ਬਿਲਕੁਲ
ਕੀਤੀ ਜਾਵੇ ਜਾਂ ਉਹੀ ਇਹ ਨਾ
ਦਰਖਾਸਤ ਦਿੱਤੀ ਆ ਤਾਂ। ਜੇ ਕੋਈ
ਬਿਲਕੁਲ ਜੀ।
ਕੀਤੀ ਜਾਵੇ ਪੇਸ਼ੀ ਬਸ।
ਗੱਲ ਦਾ ਇਨਸਾਫ ਵੀ ਹੁੰਦਾ ਕੋਈ, ਐਂ ਅੱਗੇ ਕੀਤੀ ਹੋਣੀ ਆ ਦਰਖਾਸਤ ਦਿੱਤੀ ਤੇ ਉਹ ਐਂ ਤਾਂ ਨਹੀਂ ਕੰਮ ਛੁੱਟਦਾ ਹੁੰਦਾ ਨਾ।
ਹੂੰ ਹੂੰ
ਕੋਈ ਆਪਦੇ ਕੋਈ ਗਵਾਹ ਸਬੂਤ, ਆਪਦਾ ਕੋਈ ਸਮਾਨ ਦਾ ਕੋਈ ਰਿਕਾਰਡ ਅਗਲੇ ਨੂੰ ਵੀ ਮੰਗਣਾ।
ਹੂੰ ਹੂੰ। ਤੁਹਾਨੂੰ ਕੋਈ ਦਿੱਤਾ ਨਹੀਂ ਇਹਨਾਂ ਨੇ ਪ੍ਰੂਫ ਕੋਈ, ਮੰਨ ਲਓ ਵੀ ਜਿਹੜਾ?
ਮੈਂ ਨਾ ਬਈ ਆਇਆ ਹੀ ਨਹੀਂ
ਠੀਕ ਹੈ।
ਹੈਂ, ਤੇ ਖਬਰਾਂ ਲਵਾਉਣ ਦਾ ਕੀ ਫਾਇਦਾ ਫਿਰ?
ਆਹੋ, ਪਟਿਆਲਾ ਹਾਊਸ ਕੋਰਟ ਹੀ ਆ।
ਮੈਂ ਨਾ ਚੌਥਾ ਪੰਜਵਾਂ, ਮੈਂ ਤਾਂ ਅੱਕ ਗਿਆ ਬਾਈ।